ਆਮ ਆਦਮੀ ਪਾਰਟੀ ਹਲਕਾ ਇੰਚਾਰਜ ਪ੍ਰੇਮ ਕੁਮਾਰ ਦੇ ਵੱਲੋਂ ਚਾਹ ਪਾਣੀ ਸਾਂਝਾ ਰੱਖਿਆ ਗਿਆ, ਚਾਹ ਦਾ ਕੱਪ ਸਾਂਝਾ। ਤੇ ਮੇਰੇ ਨਾਲ ਨੇ ਸਾਡੇ ਸੀਨੀਅਰ ਪੱਤਰਕਾਰ ਅ, ਸ਼ਰਮਾ ਜੀ, ਨਰੇਸ਼ ਸ਼ਰਮਾ ਜੀ। ਸਭ ਤੋਂ ਪਹਿਲਾਂ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ, ਨਵੀਆਂ ਨਵੇਂ ਚਿਹਰੇ ਮਿਲੇ ਨੇ, ਨਵੀਆਂ ਪੰਚਾਇਤਾਂ, ਪੰਚ, ਸਰਪੰਚ, ਅੱਜ ਚਾਹ ਦਾ ਕੱਪ ਵੀ ਸਾਂਝਾ ਤੇ ਠੰਡ ਵੀ ਹੁਣ ਉਤਰਨੀ ਸ਼ੁਰੂ ਹੋ ਗਈ ਆ। ਕੀ ਕਹਿਣਾ ਚਾਹੋਗੇ, ਨਵੀਆਂ ਪੰਚਾਇਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਜਿਹੜੀ ਧੜੇਬੰਦੀ ਵੋਟਾਂ ਦੇ ਦਿਨਾਂ 'ਚ ਪੈਦਾ ਹੋ ਜਾਂਦੀ ਆ, ਆਓ ਖਤਮ ਕਰੀਏ।
ਬਿਲਕੁਲ ਬਿਲਕੁਲ, ਅੱਜ ਮੰਚ ਤੋਂ ਵੀ ਪ੍ਰਿੰਸੀਪਲ ਸਾਹਿਬ ਨੇ ਇਹੀ ਕਿਹਾ ਹੈ ਕਿ ਜਿਹੜੀ ਧੜੇਬੰਦੀ ਆ, ਉਹਨੂੰ ਹਟ ਕੇ ਪਿੰਡਾਂ ਦਾ ਵਿਕਾਸ ਹੋਊਗਾ। ਪਿੰਡਾਂ ਦੇ ਵਿਕਾਸ ਲਈ ਇਹ ਧੜੇਬੰਦੀ ਖਤਮ ਹੋਣੀ ਚਾਹੀਦੀ। ਦੂਸਰੇ ਪਾਸੇ ਇੱਕ ਬਹੁਤ ਵੱਡੀ ਇੱਕ ਅਚੀਵਮੈਂਟ ਸੀਗੀ ਆਪਣੇ ਹਲਕੇ 'ਚ ਕਿ ਬਹੁਤ ਸਾਰੀਆਂ ਸਾਡੀਆਂ ਭੈਣਾਂ ਜਿਹੜੀਆਂ ਨੇ, ਉਹ ਸਰਪੰਚ ਔਰ ਪੰਚ ਚੁਣੀਆਂ ਗਈਆਂ ਨੇ, ਜੋ ਘਰ ਚਲਾਉਂਦੀਆਂ ਨੇ, ਘਰ ਦੇ ਨਾਲ ਨਾਲ ਉਹ ਸਮਾਜ ਨੂੰ ਵੀ ਨਵੀਂ ਤਰਜੀਹ ਦੇਣਗੀਆਂ। ਜਦੋਂ ਮਹਿਲਾਵਾਂ ਅੱਗੇ ਆਉਂਦੀਆਂ ਨੇ ਤਾਂ ਉਹ ਇੱਕ ਨਵਾਂ ਹੀ ਸਮਾਜ ਸਿਰਜਿਆ ਜਾਂਦਾ ਕਿ ਉਹ ਇੱਕ ਆਪਣੇ ਬੱਚਿਆਂ ਦੀ ਤਰ੍ਹਾਂ, ਆਪਣੇ ਪਰਿਵਾਰ ਦੀ ਤਰ੍ਹਾਂ ਆਪਣੇ ਪਿੰਡ ਨੂੰ ਸਜਾਉਂਦੀਆਂ ਨੇ। ਔਰ ਉਹ ਜਿਹੜੀ ਚੀਜ਼ ਦੇਖਣ ਵਾਲੀ ਹੈ ਕਿ ਇਸ ਮੈਂ ਦੇਖਿਆ ਅੱਜ ਯਾਨੀ ਕਿ ਅੰਦਰ ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਭੈਣਾਂ ਅਜੇ ਸਰਪੰਚ ਹੈ, ਜੇ ਪੰਚ ਚੁਣ ਕੇ ਪਹੁੰਚੀਆਂ ਹੋਈਆਂ ਔਰ ਉਹ ਇੱਕ ਨਵਾਂ ਇਤਿਹਾਸ ਬਣਾ।